ਝੋਨੇ ਦੀ ਫਸਲ ਨੂੰ ਗੋਭ ਸਮੇਂ ਖੁਰਾਕੀ ਤੱਤ ਦੇਣੇ ਬੜੇ ਜ਼ਰੂਰੀ ਆ, ਜਿਹਦੇ ਵਿੱਚ NPK ਵੀ ਆਉਂਦੇ ਆ, ਲਿਕੁਇਡ ਵਾਲੇ ਵੀ ਆਉਂਦੇ ਆ ਤੇ ਪਾਊਡਰ ਬੇਸ ਵਾਲੇ ਵੀ ਆਉਂਦੇ ਆ। ਹੋਰ ਕਾਫੀ ਕੰਪਨੀਆਂ ਦੇ ਪ੍ਰੋਡਕਟ ਆਉਂਦੇ ਆ, ਜਿਵੇਂ ਆਧੁਨਿਕ ਕ੍ਰੌਪ ਕੇਅਰ ਦੀ ਆਧੁਨਿਕ ਅੰਮ੍ਰਿਤ ਵੀ ਆਉਂਦੀ ਹੈ। ਆਪਾਂ ਉਹਨੂੰ ਗੋਭ ਸਮੇਂ ਤੇ ਨਿਸਾਰੇ ਟਾਈਮ ਵੀ ਜੇ ਕਰਾਂਗੇ ਤਾਂ ਆਪਣੀ ਫਸਲ ਦਾ ਝਾੜ ਵਧਣਾ, ਕਿਉਂਕਿ ਸਾਰੇ ਜਿਹੜੇ ਵੀ ਆਪਾਂ ਚਾਹੇ ਕੋਈ NPK ਆ, ਚਾਹੇ ਕੋਈ ਹੋਰ ਅਦਰਸ ਪ੍ਰੋਡਕਟ ਹੈ ਕਿਸੇ ਵੀ ਕੰਪਨੀ ਦਾ, ਵੀ ਜਿਹੜੇ ਆਪਾਂ ਗੋਭ ਸਮੇਂ ਜਾਂ ਨਿਸਾਰੇ ਟਾਈਮ ਫਸਲ ਦੇ ਵਿੱਚ ਚੰਗਾ ਝਾੜ ਲੈਣ ਦੇ ਲਈ, ਫਸਲ ਦੀ ਚੰਗੀ ਦਿੱਖ ਬਣਾਉਣ ਦੇ ਲਈ, ਫਸਲ ਦੇ ਵਿੱਚ ਜਿਹੜੀ ਝੋਨੇ ਦੀ ਜਿਹੜੀ ਗੋਭ ਦੇ ਵਿੱਚ ਮੁੰਜਰ ਨਿਕਲਣੀ ਹੈ, ਮੁੰਜਰ ਦਾ ਸਹੀ ਸਾਈਜ਼, ਦਾਣਿਆਂ ਦੀ ਕੁਆਲਿਟੀ, ਦਾਣਿਆਂ ਦਾ ਸਹੀ ਭਾਰ ਬਣਾਉਣ ਦੇ ਲਈ NPK ਸਿਫਾਰਸ਼ ਕਰਦੇ ਹਾਂ। ਪਿਛਲੇ 10-15 ਦਿਨਾਂ ਦੇ ਵਿੱਚ ਜਿੰਨੀ ਵੀ ਵੀਡੀਓ ਆਪਣੇ ਚੈਨਲ ਦੇ ਉੱਪਰ ਪਈਆਂ ਨੇ, ਆਪਾਂ ਨੇ ਜ਼ਿਆਦਾਤਰ NPK ਦੇ ਉੱਪਰ ਜ਼ੋਰ ਦਿੱਤਾ ਹੈ, ਕਿਉਂਕਿ ਇਸ ਸਾਲ ਸੁੰਡੀ ਦਾ ਹਮਲਾ ਬਹੁਤ ਘੱਟ ਆ। ਪਿਛਲੇ ਸਾਲ ਦੇ ਨਾਲੋਂ ਇਸ ਸਾਲ ਸੁੰਡੀ ਦਾ ਕੋਈ ਵੀ ਜ਼ਿਆਦਾ ਅਟੈਕ ਨਹੀਂ ਹੈਗਾ। ਪਿਛਲੇ ਸਾਲ ਤਾਂ ਕੰਪਨੀਆਂ ਦੇ ਵੀ ਹੱਥ ਖੜ੍ਹੇ ਹੋ ਗਏ ਸੀ, ਦੁਕਾਨਦਾਰਾਂ ਦੇ ਵੀ ਹੱਥ ਖੜ੍ਹੇ ਹੋ ਗਏ ਸੀ, ਵਿੱਚ ਕਿਸਾਨ ਭਰਾ ਛੱਡ ਵੀ ਗਏ ਸੀ ਵੀ ਯਾਰ ਇਸ ਵਾਰ ਸੁੰਡੀ ਜਿਹੜੀ ਨਹੀਂ ਮਰਦੀ। ਇਸ ਸਾਲ ਸੁੰਡੀ ਦਾ ਅਟੈਕ ਬੜਾ ਘੱਟ ਹੈ, ਕਿਉਂਕਿ ਕਿਸਾਨਾਂ ਨੇ ਹਾਲੇ ਤੱਕ 5% ਕਿਸਾਨ ਨੇ ਜਿਨ੍ਹਾਂ ਨੇ ਸਪਰੇਅ ਕੀਤੀ ਆ। ਚਾਹੇ ਤੁਸੀਂ ਕੋਈ ਫੰਗੀਸਾਈਡ ਕਰਦੇ ਹੋ, ਚਾਹੇ ਜਿਹੜੀ ਮਰਜ਼ੀ ਦਵਾਈ ਕਰਦੇ ਹੋ, ਤੁਸੀਂ NPK ਨੂੰ ਜ਼ਰੂਰ ਵਰਤਿਆ ਕਰੋ। ਜਿਹੜਾ ਮਰਜ਼ੀ NPK ਵਰਤੋ, ਕਿਸੇ ਵੀ ਕੰਪਨੀ ਦਾ NPK ਵਰਤੋ। ਮੈਂ ਇੱਥੇ ਕਿਸੇ ਵੀ NPK ਦੀ ਸਿਫਾਰਸ਼ ਨਹੀਂ ਕਰਦਾ, ਕਿਉਂਕਿ ਜਿਹੜਾ NPK ਹੈ ਉਹਦੇ ਵਿੱਚ ਪੋਟਾਸ, ਫਾਸਫੋਰਸ ਤੇ ਯੂਰੀਆ ਹੁੰਦੀ ਹੈ। ਲਿਕੁਇਡ ਵਾਲੇ ਵੀ ਆਉਂਦੇ ਤੇ ਪਾਊਡਰ ਬੇਸ ਵਾਲੇ ਵੀ ਆਉਂਦੇ ਆ। ਜਿਵੇਂ ਤੁਸੀਂ ਜੇ ਇਕੱਲਾ NPK 1345 ਕਰਨਾ, 100 ਲੀਟਰ ਪਾਣੀ ਦੇ ਵਿੱਚ ਤੁਸੀਂ ਕਿੱਲੋ ਤੋਂ 1.5 ਕਿੱਲੋ ਤੱਕ ਕਰ ਸਕਦੇ ਹੋ। ਉਹਦੇ ਵਿੱਚ ਬੋਰੋਨ ਵੀ ਪਾ ਸਕਦੇ ਹੋ, ਜ਼ਿੰਕ ਵੀ ਪਾ ਸਕਦੇ ਹੋ, ਕਿਉਂਕਿ ਪੋਟਾਸ਼ ਤੱਤ ਨੇ ਆਪਣੀ ਫਸਲ ਦਾ ਝੰਡਾ ਪੱਤਾ ਵੀ ਤਾਕਤ, ਝੰਡੇ ਪੱਤੇ ਨੂੰ ਤਾਕਤ ਦੇਣੀ ਹੈ। ਛੋਟੀ ਮੋਟੀ ਬਿਮਾਰੀ ਆਉਣ ਤੇ ਉਹ ਜਿਹੜਾ ਸਟ੍ਰੈਸ ਨਾ ਲਵੇ। ਗੋਭ ਦੇ ਵਿੱਚ ਜਦੋਂ ਮੁੰਜਰ ਤਿਆਰ ਹੁੰਦੀ ਹੈ, ਉਦੋਂ ਵੀ ਆਪਾਂ NPK 1345 ਕਰ ਸਕਦੇ ਹਾਂ ਜਾਂ ਨਿਸਾਰੇ ਟਾਈਮ ਵੀ NPK 13-0-45 ਕਰ ਸਕਦੇ ਹਾਂ। ਇੱਥੇ ਆ ਕੇ ਛੋਟੀ ਜਿਹੀ ਗਲਤੀ ਆਪਣੀ ਫਸਲ ਨੂੰ ਭਾਰੀ ਨੁਕਸਾਨ ਕਰ ਸਕਦੀ ਹੈ। 30, 35, 40, 45 ਦਿਨਾਂ ਦੀ ਫਸਲ ਦੇ ਦਿੱਤੀ ਹੋਈ ਸਟ੍ਰੈਸ ਦੁਬਾਰੇ ਰਿਕਵਰ 15-20 ਦਿਨਾਂ 'ਚ ਹੋ ਸਕਦੀ ਹੈ। ਜਦੋਂ ਆਪਾਂ ਆਪਣੀ ਫਸਲ ਗੋਭ ਸਮੇਂ ਚਾਹੇ ਨਿਸਾਰੇ ਟਾਈਮ ਹੈ, ਜੇ ਆਪਾਂ ਉਦੋਂ ਕੋਈ ਗਲਤੀ ਕਰ ਗਏ ਤਾਂ ਆਪਣੀ ਫਸਲ ਦਾ ਝਾੜ ਜਿਹੜਾ ਘਟਣਾ ਵੀ ਹੈ ਤੇ ਫਸਲ 15-20 ਦਿਨ ਜਿਹੜੀ ਪਿੱਛੇ ਵੀ ਚਲੀ ਜਾਣੀ ਹੈ। ਹੁਣ ਕਿਸਾਨ ਭਰਾ ਕਹਿ ਰਹੇ ਵੀ ਅਸੀਂ ਪੈਸਟੀਸਾਈਡ ਸਪਰੇਅ ਕਰ ਰਹੇ ਹਾਂ, ਉਹਦੇ ਵਿੱਚ ਸੁੰਡੀ ਵਾਸਤੇ, ਤੇਲੇ ਵਾਸਤੇ ਤੇ ਆਪਣੇ ਫੰਗੀਸਾਈਡ ਵੀ ਕਰ ਰਹੇ ਹਾਂ, ਤੇ ਅਸੀਂ ਉਹਦੇ ਵਿੱਚ ਕਿਹੜਾ NPK ਵਰਤੀਏ ਜਿਹਦੇ ਨਾਲ ਸਾਡੀ ਫਸਲ ਦਾ ਝਾੜ ਵਧੀਆ ਰਹੇ। ਚਾਹੇ ਕੋਈ NPK ਹੈ, ਚਾਹੇ ਕੋਈ ਹੋਰ ਜਿਹੜਾ ਕੋਈ ਹਰਬਲ ਪ੍ਰੋਡਕਟ ਤੁਸੀਂ ਵਰਤਣਾ। ਜੇ ਤੁਸੀਂ ਚਾਹੁੰਦੇ ਹੋ ਵੀ ਜੀ ਅਸੀਂ ਬੋਰੋਨ ਵੀ ਪਾਉਣਾ, ਜ਼ਿੰਕ ਵੀ ਪਾਉਣੀ ਹੈ ਤੇ ਉਹਦੇ ਵਿੱਚ ਪੋਟਾਸ਼ ਵਗੈਰਾ ਜਾਂ 05234, 0050, ਜਾਂ 1345 ਪਾਉਣਾ, ਫਿਰ ਤਾਂ ਤੁਸੀਂ ਇਹਨਾਂ ਨੂੰ ਫਰਟੀਲਾਈਜ਼ਰ ਨੂੰ ਇਕੱਲੇ ਨੂੰ ਕਰੋ, ਬੋਰੋਨ ਪਾ ਲਓ ਵਿੱਚ, ਪੋਟਾਸ਼ ਪਾ ਲਓ ਜਾਂ NPK 1345 ਜਾਂ 05234 ਪਾ ਲਓ ਜਾਂ ਵਿੱਚ ਜ਼ਿੰਕ ਪਾ ਲਓ। ਜੇ ਤੁਸੀਂ ਚਾਹੁੰਦੇ ਵੀ ਅਸੀਂ ਇਕੱਲਾ ਪੋਟਾਸ਼ ਕਰਨਾ, ਫਿਰ ਤੁਸੀਂ ਪੋਟਾਸ਼ ਵੀ ਕਰ ਸਕਦੇ ਹੋ। ਪੋਟਾਸ਼ ਦੋ ਤਿੰਨ ਕੰਪਨੀ ਦੇ ਆਉਂਦੇ, ਜਿਵੇਂ JU ਦਾ ਆਉਂਦਾ, FMC ਦਾ ਆਉਂਦਾ, ਇੱਕ ਟਰੋਪੀਕਲ ਕੰਪਨੀ ਦਾ ਆਉਂਦਾ। ਇਹ ਸਪਰੇਅ ਦੇ ਵਿੱਚ ਮਿਕਸ ਹੋ ਜਾਂਦੇ ਆ। ਜਿਹੜਾ FMC ਦਾ ਲੀਜੈਂਡ ਹੈ, ਉਹ 48 ਗ੍ਰਾਮ ਦੀ ਡੋਜ਼ ਹੈ ਇੱਕ ਏਕੜ ਦੀ, ਸਪਰੇਅ ਦੇ ਵਿੱਚ ਆਸਾਨੀ ਨਾਲ ਮਿਕਸ ਹੋ ਜਾਂਦਾ ਹੈ। JU ਦਾ 180 ਗ੍ਰਾਮ ਹੈ, ਉਹ ਵੀ ਸਪਰੇਅ ਦੇ ਵਿੱਚ ਆਸਾਨੀ ਦੇ ਨਾਲ ਮਿਕਸ ਹੋ ਜਾਂਦਾ ਹੈ। ਇੱਕ ਹੋਰ ਆਧੁਨਿਕ ਕ੍ਰੌਪ ਕੇਅਰ ਦੀ ਆਧੁਨਿਕ ਅੰਮ੍ਰਿਤ ਹੈ, ਉਹ ਪਾਈਆ ਇੱਕ ਏਕੜ ਦੀ ਪੈਂਦੀ ਹੈ। ਉਹ ਵੀ ਗੋਭ ਤੋਂ ਲੈ ਕੇ ਨਸਾਰੇ ਤੱਕ ਬੱਲੀ ਦਾ ਸਾਈਜ਼ 'ਚ ਝੰਡੇ ਪੱਤੇ ਦੀ ਤਾਕਤ ਵਾਸਤੇ ਆ। ਕੋਈ ਉਹਦੇ ਵਿੱਚ ਜੇ ਕਦੀ ਪੋਟਾਸ਼ ਵਾਲਾ ਮੋਲੀਕਿਊਲ ਨਹੀਂ ਹੈਗਾ। ਜੇ ਤੁਸੀਂ ਕਹੋਗੇ ਉਹਦੇ ਵਿੱਚ ਪੋਟਾਸ਼ ਕਿੰਨਾ, ਫਾਸਫੋਰਸ ਕਿੰਨਾ, ਉਹਦੇ ਵਿੱਚ ਬੋਰੋਨ ਕਿੰਨਾ, ਪਰ ਕੰਮ ਉਹਨਾਂ ਦੇ ਉਹ ਬਰੋਬਰੀ ਕਰਦੀ ਆ। ਅਤੇ ਫੰਗੀਸਾਈਡ ਕਿਹੜਾ ਵਰਤਣਾ? ਹੁਣ ਫੰਗੀਸਾਈਡ ਤੁਸੀਂ ਵਰਤੋ ਕਸਟੂਡੀਆ ਵਾਲਾ। ਕਾਫੀ ਸੋਸ਼ਲ ਮੀਡੀਆ ਵਾਲੇ ਜਾਂ ਦੁਕਾਨਦਾਰ ਵੀ ਡਰਾਈ ਜਾਂਦੇ ਆ ਵੀ ਬਾਈ ਬਾਹਲੇ ਸਸਤੇ ਟੈਕਨੀਕਲ ਹੋ ਗਏ, ਇਹ ਹੋ ਗਿਆ, ਉਹ ਹੋ ਗਿਆ। ਕੋਈ ਬਾਹਲਾ ਸਸਤਾ ਟੈਕਨੀਕਲ, ਕੋਈ ਬਾਹਲੀ ਆਮ ਕੰਪਨੀ ਦੀ ਚੀਜ਼ ਨਾ ਲਓ, ਬਾਏ ਨੇਮ ਚੀਜ਼ ਅਗਲੇ ਤੋਂ ਮੰਗ ਕੇ ਲਓ, ਜਿਹੜੀ ਮਰਜ਼ੀ ਕੰਪਨੀ ਦੀ ਮੰਗ ਕੇ ਲੈ ਲਓ, ਚਾਹੇ ਬਾਏ ਨੇਮ ਕਸਟੂਡੀਆ ਮੰਗ ਕੇ ਲੈ ਲਓ, ਚਾਹੇ ਕਿਸੇ ਹੋਰ ਕੰਪਨੀ ਦਾ ਕਸਟੂਡੀਆ ਵਾਲਾ ਟੈਕਨੀਕਲ ਮੰਗ ਕੇ ਲੈ ਲਓ। ਸੁੰਡੀ ਵਾਸਤੇ 1.9 ਸਭ ਤੋਂ ਬੈਟਰ ਰਹਿੰਦੀ ਹੈ, ਜਾਂ ਕੋਰਾਜਨ ਜਾਂ ਫੇਮ ਜਾਂ ਟਕੂਮੀ, ਤੁਸੀਂ ਇਹਨਾਂ ਦੇ ਵਿੱਚੋਂ ਜਿਹੜੀ ਮਰਜ਼ੀ ABC ਵਰਤ ਸਕਦੇ ਹੋ। ਚੈਸ ਵਾਲਾ ਟੈਕਨੀਕਲ ਵੀ ਕੋਈ ਬਾਹਲਾ ਹੁਣ ਜਿਹੜਾ ਮਹਿੰਗਾ ਨਹੀਂ ਪੈਂਦਾ, ਨਾ ਸ਼ੀਨ ਵਾਲਾ ਜ਼ਿਆਦਾ ਕੋਈ ਬਾਹਲਾ ਮਹਿੰਗਾ ਪੈਂਦਾ, ਕਿਉਂਕਿ ਲਾਲ ਕਟਾਰਾ ਤੁਸੀਂ ਘੱਟ ਵਰਤੋ। ਹੁਣ ਕਿਸਾਨ ਭਰਾ ਕਹਿੰਦੇ ਸਸਤੀ ਆ ਬਈ, ਤੇਲਾ ਹੈ ਨਹੀਂ, ਆਪਾਂ ਲਾਲ ਕਟਾਰਾ ਵਰਤ ਲਈਏ, ਕਿਉਂਕਿ ਲਾਲ ਕਟਾਰਾ ਖੁਸ਼ਕ ਹੈ, ਇਹ ਵੀ ਕੁਛ ਹੱਦ ਤੱਕ ਜਿਹੜੀ ਆਪਣੀ ਫਸਲ ਦੇ ਵਿੱਚ ਨੁਕਸਾਨ ਕਰਦੀ ਹੈ। ਕਈ ਵਾਰ ਜਦੋਂ ਤੁਹਾਡੀ ਫਸਲ ਗੋਹ ਸਮੇਂ ਹੈਗੀ ਆ, ਬਾਹਲੇ ਸਸਤੇ ਦੇ ਪਿੱਛੇ ਨਾ ਚੱਲੋ, ਨਾ ਤਾਂ ਕੋਈ, ਕਿਉਂਕਿ ਸਸਤੀ ਅਤੇ ਖੁਸ਼ਕ ਦਵਾਈ ਤਾਂ ਪਾਉਣ ਦੇ ਬਾਰੇ ਸੋਚੋ ਨਾ। ਹੁਣ ਲਾਲ ਕਟਾਰਾ ਖੁਸ਼ਕ ਦਵਾਈ ਹੈ, ਤੁਸੀਂ ਗੋਹ ਸਮੇਂ ਜਾਂ ਨਸਾਰੇ ਟਾਈਮ ਇਸ ਨੂੰ ਨਾ ਪਾਓ, ਪੱਤਿਆਂ ਦੇ ਉੱਪਰ ਹਲਕੀ ਫੁਲਕੀ ਬਰਨਿੰਗ ਵੀ ਆ ਸਕਦੀ ਹੈ, ਧਿਆਨ ਰੱਖਿਆ ਕਰੋ।